ਇਹ ਯਾਦਗਾਰ ਬਣਾਈ ਗਈ, ਉਦੋਂ ਇਤਿਹਾਸ ਆਹ ਸਾਰਾ ਲਿਖਿਆ ਉੱਤੇ, ਆਪਣੇ ਨਾਂ ਲਿਖ ਤੇ ਲੋਕਾਂ ਨੇ ਕਿਹੜੇ ਹਿਸਾਬ ਨਾਲ, ਵੇਖੋ ਕੀ ਕਰਤਾ ਉੱਤੇ, ਰੰਗ ਮਾਰ ਮਾਰ ਕੇ ਕੀ ਬਣਾਤਾ। ਚੈਣੀਆਂ ਖੈਣੀਆਂ ਪਈਆਂ ਇੱਥੇ। ਸਾਡੀਆਂ ਯਾਦਗਾਰਾਂ ਜਿਹੜੀਆਂ ਪੁਰਖਿਆਂ ਦੀਆਂ, ਉਹਨਾਂ ਦਾ ਹਾਲ ਕੀ ਹੋਣ ਡਿਆ, ਕੋਈ ਸਾਫ਼ ਸਫਾਈ। ਇਹ ਭਾਜੀ ਵੇਖੋ, ਸ਼ਰਾਬ ਦੀਆਂ ਬੋਤਲਾਂ ਇੱਥੇ, ਜਿਹੜਾ ਲੋਕੀ ਆਣ ਕੇ ਇੱਥੇ ਕੀ ਕੁਛ ਕਰਦੇ ਆ। ਆਹ ਸਿਗਰਟਾਂ ਦੀਆਂ ਡੱਬੀਆਂ ਵਾ, ਇੱਥੇ ਆਣ ਕੇ ਬਹਿੰਦੇ ਆ ਔਰ ਨਸ਼ਾ ਕਰਦੇ ਇੱਥੇ ਬਹਿ ਕੇ। ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੇ ਰਾਜ ਦੀ ਗੱਲ ਪੂਰੀ ਕੌਮ ਕਰਦੀ ਆ ਔਰ ਦੂਰ ਦੂਰ ਤੱਕ ਸਟੇਜਾਂ ਤੇ ਖਲੋ ਕੇ ਮਿਸਾਲਾਂ ਦਿੰਦੇ ਵਿਧਾਨ ਸਭਾ, ਪਾਰਲੀਮੈਂਟ 'ਚ, ਪਰ ਇੱਥੇ ਆਣ ਕੇ ਪਤਾ ਲੱਗਦਾ ਕਿ ਅਸੀਂ ਸ਼ੇਰੇ ਪੰਜਾਬ ਨੂੰ ਕਿੰਨਾ ਕੁ ਪਿਆਰ ਕਰਦੇ ਆ। ਪਰ ਬੜੀ ਦੁੱਖ ਦੀ ਗੱਲ ਆ ਕਿ ਇਹ ਕੰਪਨੀ ਬਾਗ ਜਿਹੜੀ ਆ, ਸ਼ੇਰੇ ਪੰਜਾਬ ਦੀ ਪ੍ਰਾਪਰਟੀ ਆ, ਇਹ ਕਿਸੇ ਦੀ ਨਹੀਂ ਪ੍ਰਾਪਰਟੀ, ਸ਼ੇਰੇ ਪੰਜਾਬ ਦੀ ਪ੍ਰਾਪਰਟੀ ਆ। ਤੇ ਜਿਹੜਾ ਮਾਲਕ ਆ, ਉਹਨੂੰ ਸਾਈਡ ਤੇ ਬੁੱਤ ਦਾ ਲਾਤਾ ਤੇ ਉੱਥੇ ਕੋਈ ਤਾਸ਼ ਖੇਡਣ ਡਿਆ ਵਾ, ਕੋਈ ਉੱਥੇ ਖੇਡਾਂ ਖੇਡਣ ਡਿਆ, ਕੋਈ ਕੁੜੀਆਂ ਮੁੰਡੇ ਹੱਥ ਪਾ ਕੇ ਬੈਠੇ ਆ। ਮਤਲਬ ਯਾਰ, ਤੁਸੀਂ ਕਿਹੜੇ ਬੰਨੇ, ਇੱਥੇ ਵੱਡੇ ਵੱਡੇ ਅਫਸਰ ਵੀ ਬਹਿੰਦੇ, ਤੁਹਾਡਾ ਕਦੀ ਧਿਆਨ ਨਹੀਂ ਪਿਆ ਇੱਥੇ ਆਣ ਕੇ? ਤੁਸੀਂ ਕਬਜ਼ਾ ਕਰਕੇ ਬੈਠੇ ਜੇ ਤੇ ਮਾਲਕ ਨੂੰ ਤੁਸੀਂ ਸਾਈਡ ਤੇ ਰੱਖਿਆ ਤੇ ਉੱਤੇ ਤੁਸੀਂ ਗੰਦਗੀ ਜੇ ਤੁਹਾਡੇ ਦਫ਼ਤਰਾਂ 'ਚ ਪਾਈਏ ਫਿਰ। ਇਹੀ ਗੰਦਗੀ ਜਿਹੜੀ ਇੱਥੇ ਆਣ ਕੇ ਨਸ਼ੇੜੀ ਬਹਿ ਕੇ ਸਿਗਰਟਾਂ ਬੀੜੀਆਂ ਪੀਂਦੇ ਆ, ਤਮਾਕੂ ਦਾ ਸੇਵਨ ਕਰਦੇ ਆ। ਸ਼ੇਰੇ ਪੰਜਾਬ ਦੀ ਹੱਦ ਦੇ ਲਾਗੇ ਆਉਣ ਤੋਂ ਨਾ ਗੋਰੇ ਤੇ ਮੁਗਲ ਥਰ-ਥਰ ਕੰਬਦੇ ਸੀਗੇ। ਮਤਲਬ ਇੰਨੇ ਆਸਾਨ ਫਰਾਮੋਸ਼ ਹੋ ਗਏ ਆ ਅਸੀਂ, ਮਤਲਬ ਇੰਨੇ ਖੁਦਗਰਜ਼ ਲੋਕ ਆ ਅਸੀਂ, ਆਪਣੇ ਸ਼ੇਰੇ ਪੰਜਾਬ ਦੀ ਯਾਦਗਾਰ ਹੀ ਨਹੀਂ ਬਚਾ ਸਕਦੇ।
ਸ਼ੇਰੇ ਪੰਜਾਬ ਦਾ ਕੀ ਹਾਲਾਤ ਕੀ ਬਣ ਗਏ ਨੇ? ਅਸੀਂ ਦੇਖਿਆ ਥਾਂ ਥਾਂ ਤੇ ਟਾਈਲਾਂ ਟੁੱਟੀਆਂ ਆਈਆਂ ਨੇ, ਥਾਂ ਥਾਂ ਤੇ ਟਾਈਲਾਂ ਬਹਿ ਗਈਆਂ ਨੇ, ਪਾਣੀ ਦਾ ਕੋਈ ਨਿਕਾਸ ਨਹੀਂ ਹੈ, ਪਤਾ ਨਹੀਂ ਕਿਹੜੇ ਵੇਲੇ ਜਿਹੜਾ ਇਹ ਬੁੱਤ ਡਿੱਗ ਸਕਦਾ ਵਾ ਤੇ ਹਾਦਸਾ ਹੋ ਸਕਦਾ।
ਜਿਸ ਦੇ ਰਾਜ ਦੀ ਅੱਜ ਗੱਲਾਂ ਕਰਦੇ ਆ ਕਿਤਾਬਾਂ 'ਚ ਤੇ ਸਟੇਜਾਂ ਤੇ ਬੋਲ ਬੋਲ ਕੇ, ਤੇ ਉਸ ਦਾ ਰਾਜ ਸੀ ਜਿਹੜਾ, ਉੱਥੇ ਰਾਜ ਦੇ ਅੱਜ ਗੁਣ ਗਾਉਂਦੇ ਆ ਨਾ ਅਸੀਂ। ਅਸੀਂ ਕਹਿੰਦੇ ਆ ਨਾ ਬਹੁਤ ਵਧੀਆ ਰਾਜ ਸੀ। ਤੇ ਤੁਸੀਂ ਕਿਹੜੇ ਰਾਜ ਦੀਆਂ ਗੱਲਾਂ ਕਰਦੇ ਜੇ ਸਟੇਜਾਂ ਤੇ ਖਲੋ ਕੇ? ਤੁਸੀਂ ਤਾਂ ਮਤਲਬ ਇੱਥੋਂ ਪਤਾ ਲੱਗ ਜਾਂਦਾ ਵੀ ਤੁਹਾਡੇ ਜਿਹੜੇ ਮਾਨਸਿਕ ਰੋਗੀ ਹੋ ਗਏ, ਤੁਹਾਨੂੰ ਪਤਾ ਹੀ ਨਹੀਂ ਹੈ ਕੁਛ। ਤੇ ਬੰਦਿਆਂ ਨੇ ਕੀ ਕਰਨਾ, ਆਉਣਾ ਔਰ ਬਲਦੇ ਤੇਲ ਤੇ ਅੱਗ ਪਾ ਕੇ ਤੇ ਰੋਡ ਬੰਦ ਕਰਕੇ ਇੱਥੇ ਕਈ ਕੁਛ ਡਰਾਮੇ ਕਰਨੇ, ਵੀਡੀਓ ਬਣਾ ਬਣਾ ਐਨਆਰਆਈਆਂ ਨੂੰ ਪਾਉਣੀਆਂ। ਜੇ ਇੱਥੇ ਕੰਮ ਸ਼ੁਰੂ ਹੋ ਗਿਆ, ਫਿਰ ਵੀ ਇੱਥੇ ਜਥੇਬੰਦੀਆਂ ਆਉਣਗੀਆਂ।
ਸ਼ੇਰੇ ਪੰਜਾਬ ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਡਰ ਦੇ ਨਾਲ ਅਸੀਂ ਦੇਖਿਆ ਮੁਗਲਾਂ ਜਿਹੜੀਆਂ ਸਲਵਾਰਾਂ ਪਾਉਣੀ ਸ਼ੁਰੂ ਕਰ ਦਿੱਤੀਆਂ ਸੀ, ਪਰ ਅੱਜ ਹਾਲਾਤ ਕੀ ਹੋ ਗਏ ਨੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸ਼ੇਰੇ ਪੰਜਾਬ ਦੇ ਡਰ ਦੇ ਨਾਲ ਮੁਗਲਾਂ ਨੇ ਤੇ ਵਾਕਿਆ ਸਲਵਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਹੈਗੀਆਂ। ਅੱਜ ਕੱਲ੍ਹ ਦੇ ਲੀਡਰ ਏਡੇ ਸ਼ਦਾਈ ਹੋ ਗਏ ਆ, ਉਹ ਸ਼ੌਂਕ ਨਾਲ ਪਾਈ ਜਾਂਦੇ ਸਲਵਾਰਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਕੰਪਨੀ ਬਾਗ ਦੀਆਂ, ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ, ਜਿਹੜੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸਿਕ ਜਿਹੜਾ ਕਿ ਕੰਪਨੀ ਬਾਗ ਆ, ਤੇ ਇੱਥੇ ਬੁੱਤ ਵੀ ਜਿਹੜਾ ਇਹਨਾਂ ਦਾ ਲਗਾਇਆ ਗਿਆ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੀ ਹਾਲਾਤ ਬਣ ਗਏ ਨੇ ਇਸ ਬੁੱਤ ਦੇ। ਤੁਸੀਂ ਦੇਖ ਸਕਦੇ ਹੋ ਥਾਂ ਥਾਂ ਤੇ ਜਿਹੜੀਆਂ ਕਿ ਟਾਈਲਾਂ ਟੁੱਟੀਆਂ ਹੋਈਆਂ ਨੇ ਤੇ ਥਾਂ ਥਾਂ ਤੇ ਜਿਹੜੇ ਕਿ ਸ਼ਰਾਬੀਆਂ ਵੱਲੋਂ ਜਿਹੜਾ ਕਿ ਇੱਥੇ ਸ਼ਰਾਬ ਪੀ ਕੇ ਵੱਖ-ਵੱਖ ਤਰ੍ਹਾਂ ਦੇ ਨਸ਼ੇ ਕਰਕੇ ਜਿਹੜਾ ਕਿ ਇੱਥੇ ਬੋਤਲਾਂ ਸੁੱਟੀਆਂ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਵੀ ਕੰਪਨੀ ਬਾਗ ਸ਼ਹਿਰ ਦਾ ਇਤਿਹਾਸਿਕ ਜਿਹੜਾ ਕਿ ਕੰਪਨੀ ਬਾਗ ਆ, ਪਰ ਲੋਕਾਂ ਵੱਲੋਂ ਜਿਹੜਾ ਕਿ ਇੱਥੇ ਨਾ ਕਿ ਸਰਕਾਰਾਂ ਵੱਲੋਂ ਹਜੇ ਤੱਕ ਕੋਈ ਸਾਰ ਨਹੀਂ ਲਈ ਜਾ ਰਹੀ। ਇਸ ਮੁੱਦੇ ਦਾ, ਤਮਾਮ ਮੁੱਦੇ ਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ ਜੀ, ਜਿਹੜੇ ਅਕਸਰ ਹੀ ਸਮਾਜ ਸੇਵੀ ਨੇ ਅਤੇ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਨੇ ਜਿਹੜੇ ਕਿ ਲੋਕਾਂ ਦੇ ਸਾਹਮਣੇ ਉਠਾਉਂਦੇ ਨੇ ਤੇ ਸਰਕਾਰਾਂ ਦੀ ਜਿਹੜੀ ਨੇ ਉਹ ਨੀਂਦਾਂ ਹਰਾਮ ਕਰਕੇ ਰੱਖੀਆਂ ਨੇ ਸੋਨੂ ਜੰਡਿਆਲਾ ਨੇ। ਗੱਲਬਾਤ ਕਰਾਂਗੇ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਗਰੇਵਾਲ, ਬਹੁਤ ਬਹੁਤ ਸਾਹਿਬ ਤੁਹਾਡਾ ਧੰਨਵਾਦ ਜੀ। ਤੇ ਅੱਜ ਅਸੀਂ ਜਿੱਥੇ ਖੜੇ ਆ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ, ਸ਼੍ਰੀ ਅੰਮ੍ਰਿਤਸਰ ਸਾਹਿਬ, ਔਰ ਕੰਪਨੀ ਬਾਗ ਦੇ ਵਿੱਚ ਆਪਾਂ ਖੜੇ ਆ। ਔਰ ਅੱਜ ਤੁਹਾਡੇ ਹੀ ਚੈਨਲ ਨੇ ਖਬਰ ਜਿਹੜੀ ਆ ਰੋਪੜ ਤੋਂ ਵੀ ਇੱਕ ਚਲਾਈ ਸੀਗੀ, ਜਿਸ ਵੇਲੇ ਸ਼ੇਰੇ ਪੰਜਾਬ ਦੇ ਜਿਹੜੇ ਰਾਜ ਦੀ ਹੱਦ ਰੋਪੜ ਤੋਂ ਸ਼ੁਰੂ ਹੁੰਦੀ ਸੀ, ਇੱਕ ਬੰਨੇ ਗੋਰਿਆਂ ਦਾ ਰਾਜ ਸੀ ਔਰ ਇੱਕ ਬੰਨੇ ਜਿਹੜਾ ਵਾ ਖਾਲਸੇ ਦਾ ਰਾਜ ਸੀ, ਔਰ ਉੱਪਰ ਨਿਸ਼ਾਨ ਲੱਗਿਆ ਵਾ ਸਰਕਾਰੇ ਖਾਲਸਾ ਸ਼੍ਰੀ ਅਕਾਲ ਸਹਾਏ। ਜਿਹੜਾ ਵੀ ਰੋਪੜ ਜਾਊਗਾ ਉੱਥੇ ਵੇਖ ਸਕਦਾ। ਉੱਥੋਂ ਰਾਜ ਸ਼ੁਰੂ ਹੁੰਦਾ ਸੀ ਤੇ ਜਿਸ ਵੇਲੇ ਉਹ ਚੌਂਕੀ ਜਿਹੜੀ ਬਣੀ ਸੀਗੀ, ਉੱਥੋਂ ਆਲਾ ਦੁਆਲਾ ਇੱਕ ਨਿੱਜੀ ਕੰਪਨੀ ਨੇ ਕਬਜ਼ਾ ਕੀਤਾ ਸੀ, ਡਿੱਗਣਾ ਸ਼ੁਰੂ ਹੋ ਗਿਆ, ਔਰ ਤੁਹਾਡੇ ਚੈਨਲ ਨੇ ਹੀ ਆਵਾਜ਼ ਚੁੱਕੀ ਸੀ ਤੇ ਉਹ ਕਬਜ਼ਾ ਜਿਹੜਾ 8 ਕਿੱਲੇ ਜ਼ਮੀਨ ਛਡਾਇਆ। ਉਹਦੇ ਵਿੱਚ ਅਸੀਂ ਵੀ ਜਿੰਨੇ ਜੋਗੇ ਹੈਗੇ 2-3 ਦਿਨ ਬੈਠੇ ਸੀ ਜਾ ਕੇ। ਔਰ ਅੱਜ ਵੀ ਜਿਹੜਾ ਇਹ ਹੁਣ ਮੁੱਦਾ ਸਾਡੇ ਸ਼ਹਿਰ ਦਾ ਹੀ ਬਣ ਗਿਆ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੇ ਰਾਜ ਦੀ ਗੱਲ ਪੂਰੀ ਕੌਮ ਕਰਦੀ ਆ ਔਰ ਦੂਰ ਦੂਰ ਤੱਕ ਸਟੇਜਾਂ ਤੇ ਖਲੋ ਕੇ ਮਿਸਾਲਾਂ ਦਿੰਦੇ ਵਿਧਾਨ ਸਭਾ ਪਾਰਲੀਮੈਂਟ 'ਚ, ਪਰ ਇੱਥੇ ਆਣ ਕੇ ਪਤਾ ਲੱਗਦਾ ਕਿ ਅਸੀਂ ਸ਼ੇਰੇ ਪੰਜਾਬ ਨੂੰ ਕਿੰਨਾ ਕੁ ਪਿਆਰ ਕਰਦੇ ਹਾਂ। ਉਹਦੀ ਯਾਦਗਾਰ ਜਿਹੜੀ ਆ ਉਹ ਇੰਨੀ ਖਸਤਾ ਹਾਲਤ ਹੋ ਗਈ, ਆਲੇ ਦੁਆਲੇ ਗਰੇਵਾਲ ਸਾਹਿਬ ਉਹਦੇ ਉਹ ਨੀਹਾਂ ਬੈਠ ਗਈਆਂ, ਤੁਸੀਂ ਦੇਖ ਲਿਆ ਹਾਲਾਤ। ਜਿਹੜੇ ਵੀ ਮੀਡੀਆ ਵਾਲੇ ਵੀਰਾਂ ਨੇ ਵੇਖਿਆ ਔਰ ਉਹਨਾਂ ਨੂੰ ਵੀ ਬੜਾ ਦੁੱਖ ਲੱਗਾ ਕਿ ਬੜੀ ਮਾੜੀ ਗੱਲ ਆ ਵੀ ਅਸੀਂ ਆਪਣੀਆਂ ਵਿਰਾਸਤਾਂ ਵੱਲ ਧਿਆਨ ਕਿਉਂ ਨਹੀਂ ਦੇ ਰਹੇ।
ਪਰ ਗੱਲ ਕਰੀਏ ਸੋਨੂ ਜੰਡਿਆਲਾ ਜੀ, ਸ਼ੇਰੇ ਪੰਜਾਬ ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸਾਡੀ ਪੰਜਾਬ ਦੀ ਬਹੁਤ ਦੇਣ ਹੈਗੀ ਹੈ, ਪਰ ਹਾਲਾਤ ਕੀ ਹੋ ਗਏ ਨੇ, ਕਿਉਂ ਨਹੀਂ ਸਰਕਾਰਾਂ ਨਹੀਂ ਦੇ ਸਾਰ ਲੈ ਰਹੀ? ਅਸੀਂ ਦੇਖਦੇ ਹਾਂ ਵੀ ਅਕਸਰ ਜਿਹੜੇ ਕਿ ਐਸੇ ਮੁੱਦਿਆਂ ਨੂੰ ਲੈ ਕੇ, ਇਤਿਹਾਸਿਕ ਮੁੱਦੇ ਜਾਂ ਜਿਹੜੇ ਸਾਡੇ ਪੁਰਾਣੇ ਮੁੱਦੇ ਨੇ, ਸਰਕਾਰਾਂ ਹਮੇਸ਼ਾ ਇਸ ਚੀਜ਼ ਨੂੰ ਬੜਾਵਾ ਦਿੰਦੀਆਂ ਨੇ ਤੇ ਖਾਸ ਕਰਕੇ ਇੱਥੇ ਜਿਹੜੀਆਂ ਵੱਧ ਚੜ੍ਹ ਕੇ ਫੰਡ ਦਿੰਦੀਆਂ ਨੇ। ਪਰ ਅਸੀਂ ਦੇਖਿਆ ਵੀ ਕੰਪਨੀ ਬਾਗ ਨੂੰ ਅਜੇ ਤੱਕ ਕੋਈ ਫੰਡ ਨਹੀਂ ਮਿਲਿਆ। ਜੇਕਰ ਮਿਲਦਾ ਹੈ ਤੇ ਲੱਗਦਾ ਕਿੱਥੇ ਆ? ਅਸੀਂ ਦੇਖਿਆ ਵੀ ਕੰਪਨੀ ਬਾਗ ਦੇ ਵਿੱਚ ਸੈਲਾਨੀ ਆਉਂਦੇ ਨੇ, ਦੂਰੋਂ ਦੂਰੋਂ ਟੂਰਿਸਟ ਆਉਂਦੇ ਨੇ। ਕੀ ਸੋਚਦੇ ਹੋਵੋਗੇ ਸਾਡੇ ਪੰਜਾਬ ਬਾਰੇ, ਸਾਡੇ ਅੰਮ੍ਰਿਤਸਰ ਬਾਦਸ਼ਾਹ ਬਾਰੇ? ਅਸੀਂ ਦੇਖਿਆ ਸ਼ਰਾਬ ਦੀਆਂ ਬੋਤਲਾਂ ਇੱਥੇ ਡਿੱਗੀਆਂ ਨੇ, ਨਸ਼ੇ ਦੇ ਜਿਹੜੇ ਇੱਥੇ ਕੋਈ ਸ਼ਰਾਬ ਸਿਗਰਟਾਂ ਪੀ ਰਿਹਾ, ਕੋਈ ਤੰਬਾਕੂ ਫੂਕ ਰਿਹਾ ਤੇ ਥਾਂ ਥਾਂ ਤੇ ਜਿਹੜੀ ਕਿ ਟਾਈਲਾਂ ਟੁੱਟੀਆਂ ਹੋਈਆਂ ਨੇ। ਕਿਸ ਤਰ੍ਹਾਂ ਦੇਖਦੇ ਹੋ, ਕਿਹੜਾ ਪ੍ਰਭਾਵ ਪਊਗਾ ਸਾਡੇ ਅੰਮ੍ਰਿਤਸਰ ਵਾਸੀਆਂ ਤੇ?
ਬਹੁਤ ਮਾੜਾ ਪ੍ਰਭਾਵ ਪਊਗਾ। ਗੁਰੂ ਨਗਰੀ ਜਿਹੜੇ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆਪਸੀ ਭਾਈਚਾਰਕ ਸਾਂਝ ਦਾ ਜਿਹੜਾ ਸੰਦੇਸ਼ ਦਿੰਦੇ ਆ, ਔਰ ਇਹੀ ਸੰਦੇਸ਼ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ ਸੀਗਾ। ਇਹਨਾਂ ਦੇ ਰਾਜ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਇੱਕ ਸਮਾਨ ਵੇਖਿਆ ਜਾਂਦਾ ਸੀ ਔਰ ਸਾਰੇ ਇਹਨਾਂ ਦੇ ਰਾਜ 'ਚ ਖੁਸ਼ ਸੀ। ਪਰ ਬੜੀ ਦੁੱਖ ਦੀ ਗੱਲ ਆ ਵੀ ਇਹ ਕੰਪਨੀ ਬਾਗ ਜਿਹੜੀ ਆ ਸ਼ੇਰੇ ਪੰਜਾਬ ਦੀ ਪ੍ਰਾਪਰਟੀ ਆ, ਇਹ ਕਿਸੇ ਦੀ ਨਹੀਂ ਪ੍ਰਾਪਰਟੀ, ਸ਼ੇਰੇ ਪੰਜਾਬ ਦੀ ਪ੍ਰਾਪਰਟੀ ਆ। ਤੇ ਜਿਹੜਾ ਮਾਲਕ ਹੈ ਉਹਨੂੰ ਸਾਈਡ ਦੇ ਬੁੱਤ ਦਾ ਲਾਤਾ ਤੇ ਉੱਥੇ ਕੋਈ ਤਾਸ਼ ਖੇਡਣ ਡਿਆ ਵਾ, ਕੋਈ ਉੱਥੇ ਖੇਡਾਂ ਖੇਡਣ ਡਿਆ, ਕੋਈ ਕੁੜੀਆਂ ਮੁੰਡੇ ਹੱਥ ਪਾ ਕੇ ਬੈਠੇ ਆ। ਉਹ ਮਤਲਬ ਯਾਰ ਤੁਸੀਂ ਕਿਹੜੇ ਬੰਨੇ, ਇੱਥੇ ਵੱਡੇ ਵੱਡੇ ਅਫਸਰ ਵੀ ਬਹਿੰਦੇ, ਤੁਹਾਡਾ ਕਦੀ ਧਿਆਨ ਨਹੀਂ ਪਿਆ ਇੱਥੇ ਆਣ ਕੇ। ਤੁਸੀਂ ਆਪਣੇ ਆਲੇ ਦੁਆਲੇ ਵੇਖੋ, ਜਿਸ ਦੀ ਜਗ੍ਹਾ 'ਚ ਤੁਸੀਂ ਬੈਠੇ ਜੇ ਆਣ ਕੇ ਤੇ ਫਿਰ ਨਜਾਇਜ਼ ਕਬਜ਼ਾ ਹੀ ਕਹਿ ਸਕਦੇ ਸੀ। ਤੁਸੀਂ ਕਬਜ਼ਾ ਕਰਕੇ ਬੈਠੇ ਜੇ ਤੇ ਮਾਲਕ ਨੂੰ ਤੁਸੀਂ ਸਾਈਡ ਤੇ ਰੱਖਿਆ ਤੇ ਉੱਥੇ ਤੁਸੀਂ ਗੰਦਗੀ ਜੇ ਤੁਹਾਡੇ ਦਫ਼ਤਰਾਂ 'ਚ ਪਾਈਏ ਫਿਰ।
ਇਹੀ ਗੰਦਗੀ ਜਿਹੜੀ ਇੱਥੇ ਆਣ ਕੇ ਨਸ਼ੇੜੀ ਬਹਿ ਕੇ ਸਿਗਰਟਾਂ ਬੀੜੀਆਂ ਪੀਂਦੇ ਆ, ਤਮਾਕੂ ਦਾ ਸੇਵਨ ਕਰਦੇ ਆ। ਸ਼ੇਰੇ ਪੰਜਾਬ ਦੀ ਹੱਦ ਦੇ ਲਾਗੇ ਆਉਣ ਤੋਂ ਨਾ ਗੋਰੇ ਤੇ ਮੁਗਲ ਥਰ ਥਰ ਕੰਬਦੇ ਸੀਗੇ, ਤੇ ਅੱਜ ਯਾਰ ਉਸੇ ਸ਼ੇਰੇ ਪੰਜਾਬ ਦੀ ਯਾਦਗਾਰ ਦੇ ਥੱਲੇ ਬਹਿ ਕੇ ਤੁਸੀਂ ਨਸ਼ੇ ਕਰਨ ਡਏ, ਕਿੱਡੀ ਮਾੜੀ ਗੱਲ। ਔਰ ਕਿੰਨੇ ਅਸੀਂ ਮਾਨਸਿਕ ਰੋਗੀ ਹੋ ਗਏ ਆ ਲੋਕ, ਮਤਲਬ ਇੰਨੇ ਆਸਾਨ ਫਰਾਮੋਸ਼ ਹੋ ਗਏ ਆ ਅਸੀਂ, ਮਤਲਬ ਇੰਨੇ ਖੁਦਗਰਜ਼ ਲੋਕ ਆ ਅਸੀਂ, ਆਪਣੇ ਸ਼ੇਰੇ ਪੰਜਾਬ ਦੀ ਯਾਦਗਾਰ ਹੀ ਨਹੀਂ ਬਚਾ ਸਕਦੇ।
ਸੋਨੂੰ ਜੰਡਿਆਲਾ, ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਕੰਪਨੀ ਬਾਗ ਜਿਹੜਾ ਕਿ ਇਤਿਹਾਸਿਕ ਬਾਗ ਹੈ, ਜਿਵੇਂ ਮੈਂ ਗੱਲ ਕੀਤੀ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁਰਾਣਾ ਬਾਗ ਆ। ਇੱਥੇ ਅਕਸਰ ਹੀ ਜ਼ਿਆਦਾਤਰ ਸਰਕਾਰਾਂ ਦੇ ਨੁਮਾਇੰਦੇ ਜਾਂ ਸਰਕਾਰਾਂ ਇੱਥੇ ਫੰਕਸ਼ਨ ਰੱਖਦੀਆਂ ਨੇ। ਅਸੀਂ ਦੇਖਿਆ ਵੱਡੇ ਵੱਡੇ ਅਫਸਰ ਆਉਂਦੇ ਨੇ ਤੇ ਵੱਡੇ ਵੱਡੇ ਅਧਿਕਾਰੀ ਵੀ ਆਉਂਦੇ, ਮੰਤਰੀ ਤੱਕ ਇੱਥੇ ਪਹੁੰਚਦੇ ਨੇ। ਅਸੀਂ ਦੇਖਿਆ ਲੋਕ ਸ਼ਾਮ ਨੂੰ ਇੱਥੇ ਸੈਰ ਵੀ ਕਰਦੇ ਨੇ। ਕਹਿੰਦੇ ਸਾਰੇ ਸ਼ਹਿਰ ਦੀ ਜਿਹੜੀ ਮਲਾਈ ਆ, ਸ਼ਹਿਰ ਦੇ ਵੱਡੇ ਵੱਡੇ ਪੌਸ਼ ਇਲਾਕਿਆਂ ਦੇ ਅਫਸਰ ਨੇ ਜਾਂ ਲੋਕ ਘਰ ਨੇ ਜਿਹੜੇ, ਇੱਥੇ ਲੋਕ ਇੱਥੇ ਆ ਕੇ ਸੈਰ ਵੀ ਕਰਦੇ ਨੇ। ਫਿਰ ਉਹਨਾਂ ਨੂੰ ਦਿਖਾਈ ਕਿਉਂ ਨਹੀਂ ਦਿੰਦਾ ਇਸ ਚੀਜ਼ ਨੂੰ ਲੈ ਕੇ? ਸ਼ੇਰੇ ਪੰਜਾਬ ਦਾ ਕੀ ਹਾਲਾਤ ਕੀ ਬਣ ਗਏ ਨੇ? ਅਸੀਂ ਦੇਖਿਆ ਥਾਂ ਥਾਂ ਤੇ ਟਾਈਲਾਂ ਟੁੱਟੀਆਂ ਆਈਆਂ ਨੇ, ਥਾਂ ਥਾਂ ਤੇ ਟਾਈਲਾਂ ਬਹਿ ਗਈਆਂ ਨੇ, ਪਾਣੀ ਦਾ ਕੋਈ ਨਿਕਾਸ ਨਹੀਂ ਆ, ਪਤਾ ਨਹੀਂ ਕਿਹੜੇ ਵੇਲੇ ਜਿਹੜਾ ਬੁੱਤ ਡਿੱਗ ਸਕਦਾ ਵਾ ਤੇ ਹਾਦਸਾ ਹੋ ਸਕਦਾ।
ਕਹਿੰਦੇ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਜਿਹਨੂੰ ਤਕਲੀਫ ਆ ਉਹਨੇ ਤੇ ਵੇਖ ਲੈਣਾ, ਜਿਹਨੂੰ ਕੋਈ ਤਕਲੀਫ ਹੀ ਨਹੀਂ, ਜਿਹੜੇ ਦੁਨੀਆ ਤੇ ਇੱਥੇ ਆਏ ਆ ਨਾ, ਉਹਨਾਂ ਨੂੰ ਇੱਕ ਗੱਲ ਯਾਦ ਰੱਖਣਾ ਚਾਹੀਦੀ ਆ, ਮੌਤ ਸੱਚ ਆ। ਜਿਸ ਦੇ ਰਾਜ ਦੀ ਅੱਜ ਗੱਲਾਂ ਕਰਦੇ ਆ ਕਿਤਾਬਾਂ 'ਚ ਤੇ ਸਟੇਜਾਂ ਤੇ ਬੋਲ ਬੋਲ ਕੇ, ਤੇ ਉਸ ਦਾ ਰਾਜ ਸੀ ਜਿਹੜਾ, ਉੱਥੇ ਰਾਜ ਦੇ ਅੱਜ ਗੁਣ ਗਾਉਂਦੇ ਆ ਨਾ ਅਸੀਂ। ਅਸੀਂ ਕਹਿੰਦੇ ਆ ਨਾ ਬਹੁਤ ਵਧੀਆ ਰਾਜ ਸੀ, ਤੇ ਤੁਸੀਂ ਕਿਹੜੇ ਰਾਜ ਦੀਆਂ ਗੱਲਾਂ ਕਰਦੇ ਤੇ ਸਟੇਜਾਂ ਤੇ ਖਲੋ ਕੇ? ਤੁਸੀਂ ਤਾਂ ਮਤਲਬ ਇੱਥੋਂ ਪਤਾ ਲੱਗ ਜਾਂਦਾ ਵੀ ਤੁਹਾਡੇ ਜਿਹੜੇ ਮਾਨਸਿਕ ਰੋਗੀ ਹੋ ਗਏ, ਤੁਹਾਨੂੰ ਪਤਾ ਹੀ ਨਹੀਂ ਹੈ ਕੁਛ। ਬਾਹਰੋਂ ਘੁੰਮ ਕੇ ਇੱਥੋਂ ਫਿਰ ਕੇ ਚੱਲ ਜਾਣਾ। ਜੇ ਆਪਣੇ ਆਲੇ ਦੁਆਲੇ ਤੁਸੀਂ ਆਪਣੇ ਪੁਰਖਿਆਂ ਦੀਆਂ ਯਾਦਗਾਰਾਂ ਨੂੰ ਸਾਂਭ ਨਹੀਂ ਸਕਦੇ, ਤੇ ਫਿਰ ਸਾਡੇ ਲਈ ਬਹੁਤ ਹੀ ਮਾੜੀ ਗੱਲ ਆ। ਔਰ ਜਦੋਂ ਕਿਤੇ ਤੁਸੀਂ ਕਿਹਾ ਇਹ ਹਾਦਸਾ ਵਾਪਰ ਗਿਆ, ਫਿਰ ਜਥੇਬੰਦੀਆਂ ਨੇ ਕੀ ਕਰਨਾ? ਆਉਣਾ ਔਰ ਬਲਦੇ ਤੇਲ ਤੇ ਅੱਗ ਪਾ ਕੇ ਤੇ ਰੋਡ ਬੰਦ ਕਰਕੇ ਇੱਥੇ ਕਈ ਕੁਛ ਡਰਾਮੇ ਕਰਨੇ, ਵੀਡੀਓ ਬਣਾ ਬਣਾ NRIਆਂ ਨੂੰ ਪਾਉਣੀਆਂ। ਜੇ ਇੱਥੇ ਕੰਮ ਸ਼ੁਰੂ ਹੋ ਗਿਆ, ਫਿਰ ਵੀ ਇੱਥੇ ਜਥੇਬੰਦੀਆਂ ਆਉਣਗੀਆਂ, ਕਿਉਂਕਿ ਇਹ ਚੀਜ਼ਾਂ ਮੈਂ ਵੇਖੀਆਂ ਪਹਿਲਾਂ ਵੀ। ਤਾਰਾਂ ਵਾਲੇ ਪੁਲ ਤੇ ਨਹਿਰ ਤੇ ਜੋ ਕੰਮ ਸ਼ੁਰੂ ਕਰਵਾਇਆ ਸੀ ਨਾ, ਉੱਥੇ ਵੀ ਤੁਸੀਂ ਚੈਨਲ ਨੇ ਤੁਹਾਡੇ ਨੇ ਦਿਖਾਇਆ ਸੀ, ਪਹਿਲਾਂ ਕੋਈ ਨਹੀਂ ਵੜਿਆ। ਜਦੋਂ ਮੈਂ MP ਸਾਹਿਬ ਨੂੰ ਉੱਥੇ ਲੈ ਕੇ ਗਿਆ, 20,80,000 ਰੁਪਏ ਦੀ ਲਾਗਤ ਨਾਲ ਉਹ ਜਿਹੜਾ ਸਾਫ਼ ਸਫਾਈ ਕਰਾਉਣ ਡਿਆ। ਉੱਥੇ ਵੀ ਆਏ, ਵੀਡੀਓ ਪਾ ਦਿੰਦੇ, ਬਾਹਰੋਂ ਪੈਸੇ ਮੰਗਾਈ ਜਾਂਦੇ ਆ ਤੇ ਆਪਣੀਆਂ NGO ਦੇ ਨਾਂ ਲੈਣ ਡੈ ਪੈਂਦੇ। ਉਹ ਭਰਾਓ, ਪਹਿਲਾਂ ਤੁਸੀਂ ਸੁੱਤੇ ਹੁੰਦੇ ਜੇ, ਤੁਸੀਂ ਜਾਗੋ, ਆਲੇ ਦੁਆਲੇ ਇੱਕ ਜ਼ਿੰਮੇਵਾਰ ਨਾਗਰਿਕ ਬਣੋ ਤੇ ਤੁਸੀਂ ਕੰਮ ਕਰੋ। ਨੀਅਤ ਚੰਗੀ ਹੋਣੀ ਚਾਹੀਦੀ ਆ, ਕੰਮ ਕਰੋ ਨੀਅਤ ਦੇ ਨਾਲ, ਕਿਸੇ ਦੇ ਸਿਰ ਤੇ ਨਾ ਕਰੋ, ਆਪਣੇ ਸਿਰ ਤੇ ਕਰੋ।
ਗੱਲ ਕਰੀਏ ਸੋਨੂ ਜੰਡਿਆਲਾ ਜੀ, ਕੀ ਲੱਗਦਾ ਨਹੀਂ ਵੀ ਲੋਕਾਂ ਦੀਆਂ ਜ਼ਮੀਰਾਂ ਜਿਹੜੀਆਂ ਮਰ ਚੁੱਕੀਆਂ ਨੇ, ਖਾਸ ਕਰਕੇ ਜਿਹੜੀਆਂ ਸਾਡੇ ਮੰਤਰੀਆਂ ਦੀਆਂ? ਸਰਕਾਰ ਅਕਸਰ ਬੜੇ ਦਾਅਵੇ ਕਰਦੀ ਹੈ ਇਸ ਚੀਜ਼ ਨੂੰ ਲੈ ਕੇ, ਪਰ ਸ਼ੇਰੇ ਪੰਜਾਬ ਦੇ ਹਾਲਾਤ ਕੀ ਹੋ ਗਏ ਨੇ ਅੱਜ? ਸਾਨੂੰ ਕਿਤੇ ਲੱਗਦਾ ਨਹੀਂ ਆਪਣੇ ਆਪ ਤੇ ਤਰਸ ਵੀ ਆ ਰਿਹਾ, ਆਪਣੇ ਆਪ ਤੇ ਅਸੀਂ ਬਦਨਸੀਬ ਵੀ ਸਮਝਦੇ ਆਪਣੇ ਆਪ ਹੀ। ਅਸੀਂ ਸ਼ੇਰੇ ਪੰਜਾਬ ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੀ ਇਤਿਹਾਸਿਕ ਜਿਹੜਾ ਬੁੱਤ ਆ ਜਾਂ ਇਤਿਹਾਸਿਕ ਜਗ੍ਹਾ ਵਾ, ਅਸੀਂ ਉਹਨੂੰ ਸਾਂਭ ਸੰਭਾਲ ਨਹੀਂ ਕਰ ਸਕਦੇ, ਕਿਉਂਕਿ ਸਰਕਾਰਾਂ ਪ੍ਰਸ਼ਾਸਨ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਪਰ ਤੁਹਾਡੇ ਵੱਲੋਂ ਜਿਹੜਾ ਇਹ ਤੁਸੀਂ ਸਮਾਜ ਸੇਵੀ ਏ, ਤੁਹਾਡੇ ਵੱਲੋਂ ਜਿਹੜਾ ਇਹ ਮੁੱਦਾ ਚੁੱਕਿਆ ਗਿਆ, ਅਜੇ ਤੱਕ ਸਰਕਾਰਾਂ ਦਾ ਕਿਉਂ ਨਹੀਂ ਧਿਆਨ ਪਿਆ ਇਸ ਚੀਜ਼ ਨੂੰ ਲੈ ਕੇ?
ਸਰਕਾਰਾਂ ਦਾ ਧਿਆਨ ਤੇ ਦੇਖੋ, ਸਰਕਾਰਾਂ ਦਾ ਆਪਣੇ ਲੜਾਈਆਂ ਤੋਂ, ਝਗੜਿਆਂ ਤੋਂ ਕੰਮ ਹੋਊਗਾ ਤੇ ਤਾਂ ਹੀ ਆ ਨਾ। ਉਹਨਾਂ ਨੂੰ ਤੇ ਮਤਲਬ ਪੁੱਛੋ ਤੁਸੀਂ ਵੀ ਰੇਤਾ ਕਿੱਥੋਂ ਕੀ ਕਰਨਾ ਵਾ ਤੇ ਪਰਚਾ ਕਿਸੇ ਤੇ ਕਿੱਦਾਂ ਕਰਾਉਣਾ ਤੇ ਕਿਸੇ ਨਾਲ ਜਾਇਜ਼ ਨਜਾਇਜ਼ ਕਿੱਦਾਂ ਕਰਨੀ। ਉਹਨਾਂ ਦਾ ਧਿਆਨ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਨੂੰ। ਉਹ ਸਿਰਫ ਸ਼ਰਧਾ ਦੇ ਫੁੱਲ ਭੇਟ ਕਰਨ ਆਉਂਦੇ ਹੁੰਦੇ ਆ, ਐਡੇ ਐਡੇ ਗੁਲਦਸਤੇ ਲੈ ਕੇ ਆਉਣਗੇ ਤੇ ਇੱਥੇ ਵੇਖਿਆ ਕਰੋ ਕਿਤੇ ਡਰਾਮੇ ਇਹਨਾਂ ਦੇ ਵੇਖਿਆ ਕਰੋ, ਜਦੋਂ ਬਰਸੀਆਂ ਹੁੰਦੀਆਂ ਤੇ ਇੱਥੇ ਆਉਂਦੇ ਆ। ਇਹਨਾਂ ਨੂੰ ਮਤਲਬ ਮੈਨੂੰ ਇੰਨੀ ਸ਼ਰਮ ਆਉਂਦੀ ਆ ਕਿ ਯਾਰ ਤੁਸੀਂ ਕਿਹੜੇ ਬੰਨੇ ਤੁਸੀਂ ਤੁਰ ਪਏ ਜੇ? ਮਤਲਬ ਤੁਸੀਂ ਇੱਕ ਏਡੀ ਵੱਡੀ ਸ਼ਖਸੀਅਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਯਾਰ ਨਾਮ ਲਈਏ ਤੇ ਭਾਜੀ ਫਕਰ ਨਾਲ ਸੀਨਾ ਚੌੜਾ ਹੋ ਜਾਂਦਾ ਤੇ ਸਿਰ ਉੱਚਾ ਕਰ ਲਈਦਾ ਨਾਲ ਹੀ, ਤੇ ਤੁਸੀਂ ਉਸ ਦੀ ਯਾਦਗਾਰ ਨਹੀਂ ਜੇ ਸਾਂਭ ਸੰਭਾਲ ਕਰ ਸਕਦੇ ਤੇ ਫਿਰ ਮੇਰੇ ਲਈ ਮੈਂ ਕੀ ਕਹਿ ਸਕਦਾ ਇਹਨਾਂ ਲਈ? ਇਹਨਾਂ ਨੂੰ ਤੇ ਹੁਣ ਮਾਨਸਿਕ ਰੋਗੀ ਕਹਿ ਸਕਦੇ। ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ। ਇੰਨੇ ਅਹਿਸਾਨ ਫਰਾਮੋਸ਼ ਲੋਕ ਆ ਵੀ ਉਹਦੀ ਕੁਰਬਾਨੀ ਨੂੰ ਭੁੱਲ ਗਏ ਤੇ ਇਹਨਾਂ ਨੇ ਇੱਥੇ ਸ਼ੇਰੇ ਪੰਜਾਬ ਦੀ ਕੁਰਬਾਨੀ ਤੇ ਕੀ ਇਹਨਾਂ ਯਾਦ ਰੱਖਣੀ ਆ।
ਪਰ ਗੱਲ ਕਰੀਏ ਸੋਨੂੰ ਜੰਡਿਆਲਾ ਜੀ, ਸ਼ੇਰੇ ਪੰਜਾਬ ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਡਰ ਦੇ ਨਾਲ ਅਸੀਂ ਦੇਖਿਆ ਮੁਗਲਾਂ ਜਿਹੜੀਆਂ ਸਲਵਾਰਾਂ ਪਾਉਣੀ ਸ਼ੁਰੂ ਕਰ ਦਿੱਤੀਆਂ ਸੀ, ਪਰ ਅੱਜ ਹਾਲਾਤ ਕੀ ਹੋ ਗਏ ਨੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਗੱਲ ਤੁਹਾਡੀ ਗਰੇਵਾਲ ਸਾਹਿਬ ਬਹੁਤ ਵਧੀਆ ਵਾ। ਸ਼ੇਰੇ ਪੰਜਾਬ ਦੇ ਡਰ ਦੇ ਨਾਲ ਮੁਗਲਾਂ ਨੇ ਤੇ ਵਾਕਿਆ ਸਲਵਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਹੈਗੀਆਂ। ਅੱਜ ਕੱਲ੍ਹ ਦੇ ਲੀਡਰ ਏਡੇ ਸ਼ੁਦਾਈ ਹੋ ਗਏ ਆ, ਉਹ ਸ਼ੌਂਕ ਨਾਲ ਪਾਈ ਜਾਂਦੇ ਸਲਵਾਰਾਂ। ਉਹਨਾਂ ਨੂੰ ਇਤਿਹਾਸ ਦਾ ਪਤਾ ਹੀ ਨਹੀਂ ਮੂਰਖਾਂ ਨੂੰ ਵੀ ਯਾਰ ਜਿਸ ਸ਼ੇਰੇ ਪੰਜਾਬ ਦਾ ਡਰ ਸੀ, ਰੋਪੜ ਤੋਂ ਲੈ ਕੇ ਅਫਗਾਨ ਤੱਕ ਜਿਹੜਾ ਥਰ-ਥਰ ਕੰਬਦੇ ਸੀ ਗੋਰੇ ਤੇ ਮੁਗਲ, ਤੇ ਉੱਥੇ ਉਹ ਮੁਗਲਾਂ ਨੂੰ ਕਹਿੰਦੇ ਜਾਨ ਬਚਾਉਣੀ ਤੇ ਸਲਵਾਰਾਂ ਪਾ ਕੇ ਨਿਕਲ ਜਾਓ, ਤੇ ਉਹ ਸਲਵਾਰਾਂ ਪਾ ਕੇ ਨਿਕਲ ਗਏ। ਤੇ ਕਲਚਰ ਸਾਡਾ ਥੋੜ੍ਹੀ ਹੈ, ਇਹ ਸਲਵਾਰਾਂ ਸ਼ੌਂਕ ਨਾਲ ਪਾਈ ਜਾਂਦੇ ਆ। ਤੇ ਮੈਂ ਨਾ ਉੱਦਾਂ ਹੀ ਮੁੰਡੇ ਮਗਰ ਲੱਗ ਜਾਂਦੇ ਨੇ, ਭਰਾਓ ਸਲਵਾਰਾਂ ਪਾਉਣਾ ਸਾਡਾ ਕਲਚਰ ਨਹੀਂ, ਇਹਨਾਂ ਬੇਵਕੂਫਾਂ ਦੇ ਮਗਰ ਨਾ ਲੱਗੋ। ਇਹਨਾਂ ਨੂੰ ਤੇ ਮਤਲਬ ਪਤਾ ਹੀ ਨਹੀਂ ਹੈ ਤੇ ਉਲਟ ਚੱਲਣ ਡੈ ਪਏ। ਇਹ ਤੇ ਡਰ ਦੇ ਨਾਲ, ਖੌਫ ਦੇ ਨਾਲ ਜਿਹੜਾ ਵਾ ਮਹਾਰਾਜਾ ਰਣਜੀਤ ਸਿੰਘ ਦਾ, ਹਰੀ ਸਿੰਘ ਨਲੂਏ ਦਾ ਡਰ ਇੰਨਾ ਸੀ, ਸਲਵਾਰਾਂ ਪਾ ਲਈਆਂ ਸੀ ਮੁਗਲਾਂ ਨੇ। ਪਰ ਅੱਜ ਸ਼ੌਂਕ ਦੇ ਨਾਲ ਲੀਡਰ ਪਾਈ ਫਿਰਦੇ, ਉਹਨਾਂ ਨੂੰ ਪਤਾ ਹੀ ਨਹੀਂ ਕੁਛ ਇਹਨਾਂ ਦਾ।
ਪਰ ਗੱਲ ਕਰੀਏ ਸੋਨੂੰ ਜੰਡਿਆਲਾ ਜੀ, ਤੁਹਾਡੇ ਵੱਲੋਂ ਅਕਸਰ ਇਸ ਤਰ੍ਹਾਂ ਦੇ ਮੁੱਦਿਆਂ ਤੇ ਜਿਹੜੀ ਆਵਾਜ਼ ਚੁੱਕੀ ਜਾਂਦੀ ਹੈ। ਅਸੀਂ ਦੇਖਿਆ ਪਿਛਲੇ ਲਗਾਤਾਰ ਤੁਸੀਂ 3-4 ਦਿਨਾਂ ਤੋਂ ਇਸੇ ਕੰਪਨੀ ਬਾਗ ਤੇ ਤੁਸੀਂ ਡੇਰਾ ਲਗਾਇਆ ਆਪਣੇ ਸਾਥੀਆਂ ਨਾਲ, ਤੇ ਹਮੇਸ਼ਾ ਕੋਈ ਨਾ ਕੋਈ ਇਸ ਦੀ ਜਿਹੜੀ ਹੈ ਗੱਲਬਾਤ ਜਿਹੜੀ ਹੈ ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ। ਜਦੋਂ ਤੁਹਾਨੂੰ ਇਸ ਚੀਜ਼ ਦੇ ਮੁੱਦੇ ਦੇ ਬਾਰੇ ਪਤਾ, ਪੱਤਰਕਾਰਾਂ ਨੂੰ ਇਸ ਚੀਜ਼ ਦੇ ਬਾਰੇ ਪਤਾ, ਫਿਰ ਸਰਕਾਰਾਂ ਨੇ ਕਿਉਂ ਨਹੀਂ ਅੱਖਾਂ ਖੋਲ੍ਹਦੀਆਂ? ਸਰਕਾਰਾਂ ਦੇ ਬਾਰੇ ਕਿਉਂ ਨਹੀਂ ਪਤਾ ਲੱਗ ਰਿਹਾ ਇਹ?
ਵੇਖੋ, ਮੈਂ ਤੇ ਸਾਰਿਆਂ ਨੂੰ ਬੇਨਤੀ ਕੀਤੀ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਪਰ ਮੈਂ ਇੱਕ ਬੜੀ ਵਧੀਆ ਗੱਲ ਹੋਈ ਵੀ ਇੱਥੋਂ ਦੇ ਜਿਹੜੇ ਐਮਪੀ ਨੇ ਗੁਰੂ ਨਗਰੀ ਦੇ, ਉਹਨਾਂ ਨੇ ਮੇਰੀ ਗੱਲ ਨੂੰ ਸੁਣ ਕੇ ਧਿਆਨ ਦੇ ਨਾਲ ਮੈਨੂੰ ਪੁੱਛਿਆ ਵੀ ਦੱਸੋ ਕਿਹੜੇ ਕਿਹੜੇ ਜ਼ਰੂਰੀ ਮਸਲੇ ਆ। ਇਹ 16 ਮਸਲੇ ਸਾਰੇ ਲਿਖ ਕੇ ਦਿੱਤੇ, ਜਿਨ੍ਹਾਂ ਦੇ ਵਿੱਚ ਮੈਂ ਉਹਨਾਂ ਨੂੰ ਦੱਸਿਆ ਵੀ ਸ਼ੇਰੇ ਪੰਜਾਬ ਦਾ, ਉਹਨਾਂ ਆਪਣੇ ਲੈਟਰ ਪੈਡ ਤੇ ਲਿਖ ਕੇ ਦਿੱਤਾ ਜੀ। ਔਰ ਡੀਸੀ ਸਾਹਿਬ ਨਾਲ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਨਾਲ ਮੇਰੀ ਮੀਟਿੰਗ ਵੀ ਕਰਾਈ, ਔਰ ਇਹ ਕਾਰਪੋਰੇਸ਼ਨ ਦੇ ਕਮਿਸ਼ਨਰ ਦੀ ਲੈਟਰ ਹੈ ਉਹਨਾਂ ਨੂੰ ਦਿੱਤੀ ਜਿਹੜੀ, ਔਰ ਮੈਂ ਲਿਖਤੀ ਦੇ ਕੇ ਆਇਆ ਵਾਂ। 27 ਤਰੀਕ ਨੂੰ ਮਿਲ ਕੇ ਆਇਆ ਔਰ ਦੱਸ ਕੇ ਆਇਆ ਉਹਨਾਂ ਨੂੰ ਵੀ ਆਹ ਜਿਹੜੇ ਮਸਲੇ ਆ ਬਹੁਤ ਜ਼ਰੂਰੀ ਮਸਲੇ ਆ। ਔਰ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਵੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਸੇਵਾ ਜਿਹੜੀ ਕਰਮਾਂ ਭਾਗਾਂ ਨਾਲ ਮਿਲਦੀ ਆ, ਇਹਨੂੰ ਇੱਦਾਂ ਨਾ ਗਵਾਓ। ਤੇ ਇਹ ਗੱਲ ਉਹਨਾਂ ਮੰਨੀ ਵੀ ਆ ਵੀ ਬਿਲਕੁਲ ਤੁਸੀਂ ਜਿਹੜੇ ਕੰਮ ਕਹੇ ਜੈਨੂਅਨ ਆ, ਕਿਉਂਕਿ ਇਹ ਕੋਈ ਪੋਲੀਟੀਕਲ ਕੰਮ ਤੇ ਹੈ ਨਹੀਂ, ਇਹ ਜੈਨੂਅਨ ਕੰਮ ਸਮਾਰਟ ਸਿਟੀ ਦੇ ਅੰਡਰ ਜਿਹੜੇ। ਫਿਰ ਉਹਨਾਂ ਮੈਨੂੰ ਕਿਹਾ ਵੀ ਅਸੀਂ ਜਲਦ ਸ਼ੁਰੂ ਕਰਾ ਦਾਂਗੇ, ਤੇ ਅੱਜ 6 ਤਰੀਕ ਹੋ ਗਈ ਆ, ਮੈਨੂੰ ਇਹ ਨਹੀਂ ਪਤਾ ਵੀ ਕੰਮ ਸ਼ੁਰੂ ਕਦੋਂ ਕਰਵਾਉਣੇ। ਹੁਣ ਬਾਰਿਸ਼ਾਂ ਪੈਣ ਡੀਆਂ, ਜਦੋਂ ਡਿੱਗ ਪਿਆ ਤੇ ਫਿਰ ਕੋਈ ਵਿਵਾਦ ਪੈਦਾ ਹੋ ਜੂ, ਫਿਰ ਤੁਸੀਂ ਕਿਹਨੂੰ ਜਵਾਬ ਦਿਓਗੇ? ਤੇ ਬਾਅਦ ਵਿੱਚ ਇੱਥੇ ਰੌਲਾ ਪੈਣਾ, ਕਈ ਉਹਨਾਂ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਵਿਚਾਰਿਆਂ ਨੂੰ ਜੋ ਜਾਮ ਲੱਗ ਜਾਂਦਾ ਵਾ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਹੁੰਦਾ।
ਪਰ ਗੱਲ ਕਰੀਏ ਸੋਨੂੰ ਜੰਡਿਆਲਾ, ਇਸ ਅਕਸਰ ਦੇਖਦੇ ਵੀ ਸਾਡੇ ਬੱਚੇ ਤੇ ਅਸੀਂ ਵੀ ਜਿਹੜੀਆਂ ਕਿਤਾਬਾਂ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਇਤਿਹਾਸ ਬਾਰੇ ਪੜ੍ਹਿਆ, ਕਿਸ ਤਰ੍ਹਾਂ ਜਿਹੜੀਆਂ ਉਹਨਾਂ ਨੇ ਜੰਗਾਂ ਲੜੀਆਂ, ਕਿਸ ਤਰ੍ਹਾਂ ਜਿਹੜੇ ਕਿ ਯੋਧੇ ਹੁੰਦੇ ਸੀ। ਪਰ ਅੱਜ ਕੱਲ੍ਹ ਅਸੀਂ ਦੇਖਦੇ ਵੀ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਈਏ ਤੇ ਇਤਿਹਾਸ ਬਾਰੇ ਜਾਣੂ ਕਰਾਈਏ ਵੀ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਕਿਉਂ ਲੱਗਾ ਸੀ ਜਾਂ ਕਿਹਦੇ ਕਰਕੇ ਲੱਗਾ ਸੀ, ਪਰ ਅਸੀਂ ਦੇਖਿਆ ਸਾਨੂੰ ਸ਼ਰਮ ਆ ਜਾਂਦੀ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਇਹ ਜਿਹੜਾ ਇਤਿਹਾਸਿਕ ਪਾਰਕ ਹੈ ਅੱਜ ਜਿਹੜਾ ਵਾ ਇਹ ਆਸ਼ਕੀ ਦਾ ਅੱਡਾ ਬਣਿਆ ਹੋਇਆ। ਅਸੀਂ ਦੇਖਿਆ ਵੀ ਥਾਂ ਥਾਂ ਤੇ ਮੁੰਡੇ ਕੁੜੀਆਂ ਸਕੂਲ ਦੀਆਂ ਯੂਨੀਫਾਰਮ ਪਾ ਕੇ, ਕੋਈ ਕਿਤੇ ਬਾਹਾਂ 'ਚ ਬਾਹਾਂ ਪਾ ਕੇ ਬੈਠਾ, ਕੋਈ ਕਿਤੇ ਬਾਹਾਂ 'ਚ ਬਾਹਾਂ ਪਾ ਕੇ ਬੈਠਾ।
ਅਸੀਂ ਆਪਣੇ ਬੱਚਿਆਂ ਨੂੰ ਕੀ ਦਿਖਾਵਾਂਗੇ ਤੇ ਇਹਦੇ ਬਾਰੇ ਕੀ ਦੱਸਾਂਗੇ? ਜੇਕਰ ਸਾਡੇ ਬੱਚੇ ਪੁੱਛਣਗੇ ਵੀ ਤੁਸੀਂ ਕਿਹਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਬਾਰੇ ਜਾਣਨ ਵਾਸਤੇ ਕੰਪਨੀ ਬਾਗ ਲੈ ਗਏ ਜੇ, ਇੱਥੇ ਦੇ ਮੁੰਡੇ ਕੁੜੀਆਂ ਬਾਹਾਂ 'ਚ ਬਾਹਾਂ ਪਾ ਕੇ ਬੈਠੇ ਨੇ, ਫਿਰ ਆਪਾਂ ਕੀ ਦੱਸਾਂਗੇ ਉਹਨਾਂ ਬਾਰੇ?
ਇਹ ਤੇ ਨਾਕਾਮੀ ਆ ਨਾ ਸਾਡੇ ਪ੍ਰਸ਼ਾਸਨ ਦੀ। ਜੇ ਕਿਤੇ ਕੱਲ੍ਹ ਨੂੰ ਇੱਥੇ ਕਿਸੇ ਨੇ ਚਪੇੜਾਂ ਮਾਰਤੀਆਂ ਚਾਰ ਉਹਨਾਂ ਦੇ, ਤੇ ਸਾਡੇ ਜਿਹੜੇ Facebook ਵਿਦਵਾਨ ਆ ਉਹਨਾਂ ਆਣ ਕੇ ਗਿਆਨ ਘੋਟਣ ਡਹਿ ਪੈਣਾ। ਉਹਨਾਂ ਨੂੰ ਕਮਰਿਆਂ 'ਚ ਬੈਠਿਆਂ ਨੂੰ ਤੇ ਗੱਡੀਆਂ 'ਚ ਬੈਠਿਆਂ ਨੂੰ ਇਹੋ ਗੱਲਾਂ ਆਉਂਦੀਆਂ ਨੇ ਕਮੈਂਟ ਕਰਨੇ। ਉਹ ਸਿਰਫ ਉਹ ਲੋਕ ਨੈੱਟ ਤੇ ਬਹਿ ਕੇ ਇਹੋ ਕਿਸੇ ਨੂੰ ਮਾੜਾ ਕਿਸੇ ਨੂੰ ਚੰਗਾ ਕਹਿ ਸਕਦੇ, ਉਹ ਵੇਂਹਦੇ ਨਹੀਂ, ਗਰਾਊਂਡ ਲੈਵਲ ਤੇ ਨਹੀਂ ਆਉਂਦੇ। ਇਹੋ ਜਿਹੇ Facebook ਵਿਦਵਾਨਾਂ ਨੂੰ ਜਿਹੜਾ ਚੈਨਲ ਵਾਲੇ ਪ੍ਰਮੋਟ ਵੀ ਬਹੁਤ ਕਰਦੇ ਆ। ਪਰ ਮੇਰੀ ਮੀਡੀਆ ਨੂੰ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ, ਭਰਾਓ ਤੁਸੀਂ ਉਹ ਸਮਾਜ ਨੂੰ ਸੇਧ ਦੇਣ ਵਾਲੀ ਚੀਜ਼ ਵਿਖਾਇਆ ਕਰੋ ਜਿਹੜੀ ਕਿਸੇ ਨੂੰ ਸਿੱਖਿਆ ਦੇਵੇ, ਕਿਸੇ ਦੇ ਧੀ ਪੁੱਤ ਨੂੰ ਨਾਲ ਜੋੜੇ। ਸਾਡਾ ਕਲਚਰ ਉਹ ਨਹੀਂ ਆ, ਉਹ ਮਾੜਾ ਹੀ, ਉਹ ਚੰਗਾ ਹੀ, ਉਹ ਫਲਾਣੇ ਨੇ ਉਹਨੂੰ ਕੁੱਟਤਾ ਹੀ, ਉੱਥੇ ਆਹ ਕਹਿਤਾ, ਉਹ ਕਲਾਕਾਰ ਨੇ ਗਾਲ ਕੱਢਤੀ। ਸਾਡਾ ਕਲਚਰ ਇਹ ਆ, ਅਸੀਂ ਸ਼ੇਰੇ ਪੰਜਾਬ ਦੇ ਵਾਰਸ ਆ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਅਸੀਂ ਭਰਾਓ ਮੇਰੀ ਹੱਥ ਜੋੜ ਕੇ ਬੇਨਤੀ ਆ, ਆਹ ਜਿਹੜੀਆਂ ਨੈਗੇਟਿਵ ਚੀਜ਼ਾਂ ਨੂੰ ਨਾ ਵਿਖਾਇਆ ਕਰੋ। ਪੰਜਾਬ ਦੀ ਜਵਾਨੀ ਤਾਂ ਪਹਿਲਾਂ ਹੀ ਬਹੁਤ ਛੱਡ ਕੇ ਵਿਦੇਸ਼ਾਂ ਨੂੰ ਚਲ ਗਈ ਆ, ਤੇ ਅਸੀਂ ਜਿਹੜਾ ਇੱਥੇ ਆ ਆਏ ਦਿਨ ਕੋਈ ਨਾ ਕੋਈ ਵਿਵਾਦ ਪਾ ਛੱਡ ਤੇ ਫਲਾਣੇ ਨੇ ਉਹ ਕਹਿਤਾ, ਉਹਨੇ ਉਹਨੂੰ ਆਹ ਕਹਿਤਾ, ਕਿਸੇ ਨੇ ਆਹ ਕਰਤਾ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਵਾ ਨਾ, ਇਹ ਸਾਨੂੰ ਸ਼ੋਭਾ ਨਹੀਂ ਦਿੰਦੀਆਂ। ਆਪਣੇ ਪੁਰਖਿਆਂ ਦੀਆਂ ਯਾਦਗਾਰਾਂ ਨੂੰ ਪੜ੍ਹ ਕੇ ਤੇ ਇਤਿਹਾਸ ਨੂੰ ਪੜ੍ਹ ਕੇ ਵੇਖੋ ਵੀ ਸਾਡੀਆਂ ਕੁਰਬਾਨੀਆਂ ਕਿੰਨੀਆਂ, 365 ਦਿਨ ਸਾਡੀਆਂ ਕੁਰਬਾਨੀਆਂ। ਤੁਸੀਂ ਆਪਣੀਆਂ ਵਿਰਾਸਤਾਂ ਤੋਂ ਦੂਰ ਨਾ ਹੋ, ਆਪਣੀਆਂ ਵਿਰਾਸਤਾਂ ਦੇ ਨਾਲ ਜੁੜੋ। ਹੁਣ ਹਰ ਇੱਕ ਬੰਦੇ ਦਾ ਫਰਜ਼ ਬਣਦਾ, ਜਿੰਨੇ ਜੋਗਾ ਮੈਂ ਹੈਗਾ, ਮੈਂ ਆਪਣੀ ਨਗਰੀ ਦੇ ਵਿੱਚ ਇੱਕ ਗੱਲ ਧਾਰ ਲਈ ਵੀ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਮੈਂ ਨਹੀਂ ਕਹਿਣਾ ਉਹ ਮਾੜਾ ਚੰਗਾ ਜੋ ਮਰਜ਼ੀ ਕੋਈ ਕਰੇ। ਮੇਰਾ ਕੰਮ ਆ ਜਿੱਥੇ ਕੋਈ ਵੀ ਸਫਾਈ ਨਹੀਂ ਹੈਗੀ, ਜਿੱਥੇ ਕੋਈ ਯਾਦਗਾਰ, ਕੋਈ ਵਿਰਾਸਤ ਦਾ ਕੋਈ ਮਸਲਾ ਵਾ, ਉੱਥੇ ਮੀਡੀਆ ਦੇ ਅਗਾੜੀ ਬੇਨਤੀ ਕਰਨੀ, ਪ੍ਰਸ਼ਾਸਨ ਦੇ ਅਗਾੜੀ ਬੇਨਤੀ ਕਰਨੀ ਔਰ ਪੋਲੀਟੀਸ਼ੀਅਨਾਂ ਦੇ ਅਗਾੜੀ ਜਿਨ੍ਹਾਂ ਨੂੰ ਚੁਣਿਆ, ਚਾਹੇ ਉਹ ਕਿਸੇ ਪਾਰਟੀ ਦੇ ਵੀ ਹੋਣ। ਤੇ ਮੇਰਾ ਫਰਜ਼ ਆ ਵੀ ਉਹ ਕੰਮ ਨੂੰ ਕਰਾਉਣਾ। ਮੇਰਾ ਫਰਜ਼ ਉਹ ਨਹੀਂ ਵੀ ਕਿਸੇ ਦੀ ਮੈਂ ਸ਼ਾਨ ਦੇ ਖਿਲਾਫ ਬੋਲਾਂ ਤੇ ਕਿਸੇ ਨੂੰ ਮਾੜਾ ਬੋਲਾਂ। ਉਹ ਚੀਜ਼ ਮੈਨੂੰ ਵੀ ਨਹੀਂ ਚੰਗੀ ਲੱਗਦੀ।
ਪਰ ਗੱਲ ਕਰੀਏ ਸੋਨੂ ਜੀ, ਅਸੀਂ ਦੇਖਿਆ ਵੀ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਸੈਲਾਨੀ ਆਉਂਦੇ ਨੇ, ਟੂਰਿਸਟ ਖਾਸ ਕਰਕੇ ਜਿਹੜੇ ਨੇ ਵਿਦੇਸ਼ਾਂ ਤੋਂ ਇੱਥੇ ਆਉਂਦੇ ਨੇ, ਇੱਥੇ ਆ ਕੇ ਫੋਟੋਆਂ ਲਵਾਉਂਦੇ ਨੇ, ਇਤਿਹਾਸ ਬਾਰੇ ਜਾਣੂ ਕਰਦੇ ਨੇ। ਅਸੀਂ ਦੇਖਿਆ ਤੇ ਨਾ ਦੇ ਇੱਥੇ ਕੋਈ ਚੰਗੀ ਤਰ੍ਹਾਂ ਹੁਣ ਜਿਹੜੀਆਂ ਟਾਈਲਾਂ ਥਾਂ ਥਾਂ ਉਖੜ ਗਈਆਂ ਨੇ। ਕੀ ਆਪਣੀ ਫੋਟੋ ਵਿੱਚ, ਆਪਣੇ ਕੈਮਰੇ ਵਿੱਚ ਕੀ ਕੈਦ ਕਰਕੇ ਲੈ ਕੇ ਜਾਣਗੇ ਵੀ ਇਸ ਪੰਜਾਬ ਵਿੱਚ ਗਏ ਹਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੀ ਹਾਲਾਤ ਬਣ ਗਏ ਨੇ ਬੁੱਤ ਦੇ? ਕੀ ਲੱਗਦਾ ਨਹੀਂ ਤਰਸਯੋਗ ਹਾਲਾਤ ਨੇ ਸਾਨੂੰ ਕਿਤੇ ਨਾ ਕਿਤੇ ਸ਼ਰਮ ਆਊਗੀ ਇਸ ਚੀਜ਼ ਨੂੰ ਲੈ ਕੇ? ਜਿਹੜਾ ਇਤਿਹਾਸ ਲਿਖਿਆ ਉੱਤੇ ਵੀ ਲੋਕਾਂ ਨੇ ਲੀਕਾਂ ਮਾਰ ਦਿੱਤੀਆਂ, ਉਹ ਜਿਹੜੀ ਆ ਨੇਮ ਪਲੇਟ ਖਰਾਬ ਕਰ ਦਿੱਤੀ ਗਈ ਆ, ਉੱਥੇ ਆਪਣੇ ਹੀ ਨਾਮ ਨੂੰ ਲਿਖ ਦਿੱਤੇ ਗਏ ਆ। ਕੀ ਆਪਾਂ ਬੱਚਿਆਂ ਨੂੰ ਦਿਖਾਵਾਂਗੇ ਜਾਂ ਜਿਹੜੇ ਬਾਹਰੋਂ ਵਿਦੇਸ਼ੀ ਆਉਂਦੇ ਨੇ ਟੂਰਿਸਟ, ਉਹ ਕੀ ਵੇਖਣਗੇ? ਅਸੀਂ ਦੇਖਿਆ ਥਾਂ ਥਾਂ ਤੇ ਸ਼ਰਾਬ ਦੀਆਂ ਬੋਤਲਾਂ ਨੇ, ਗੁਟਕੇ ਪਾਨ ਇੱਥੇ ਥੁੱਕ ਥੁੱਕ ਕੇ, ਥੁੱਕ ਥੁੱਕ ਕੇ ਇਹਨਾਂ ਨਾਲ ਸਾਰਾ ਭਰਿਆ ਹੋਇਆ। ਕਿਸ ਤਰ੍ਹਾਂ ਦੀ ਇਹਦੇ ਚੀਜ਼ਾਂ ਨੂੰ ਕਿੰਨਾ ਕੁ ਮਾੜਾ ਪ੍ਰੈਸ਼ਰ ਪਊਗਾ ਜੀ?
ਬਹੁਤ ਮਾੜੀ ਗੱਲ ਹੈ। ਕਿਸੇ ਦੀ ਇੰਨੀ ਔਕਾਤ ਹੈਗੀ ਨਹੀਂ ਕਿ ਸ਼ੇਰੇ ਪੰਜਾਬ ਦੇ ਨਾਂ ਦੇ ਨਾਲ ਆਪਣਾ ਨਾਂ ਜੋੜ ਸਕੇ। ਸ਼ੇਰੇ ਪੰਜਾਬ ਹੋਣਾ ਬਹੁਤ ਵੱਡੀ ਗੱਲ ਆ। ਤੁਹਾਨੂੰ ਪਤਾ ਹੋਣਾ ਵਾ, ਅਕਾਲੀ ਫੂਲਾ ਸਿੰਘ ਨੇ ਸ਼ੇਰੇ ਪੰਜਾਬ ਨੂੰ ਜਿਹੜੀ ਸਜ਼ਾ ਸੁਣਾਈ ਸੀ ਤੇ ਸ਼ੇਰੇ ਪੰਜਾਬ ਨੇ ਸਿਰ ਝੁਕਾ ਕੇ ਕਬੂਲ ਕੀਤੀ ਸੀ। ਤੇ ਅੱਜ ਕੱਲ੍ਹ ਤੇ ਕੋਈ ਕਿਸੇ ਨੂੰ ਮਤਲਬ ਮਾੜਾ ਜਿਹਾ ਜਥੇਦਾਰ ਅਕਾਲ ਤਖਤ ਦਾ ਬੋਲਦਾ ਤੇ ਉੱਧਰ ਉਸੇ ਵੇਲੇ ਜਥੇਦਾਰ ਹੀ ਬਦਲ ਦਿੱਤਾ ਜਾਂਦਾ। ਸ਼ੇਰੇ ਪੰਜਾਬ ਮਤਲਬ ਭਾਜੀ ਬਹੁਤ ਵੱਡੀ ਸ਼ਖਸੀਅਤ ਸੀ। ਸ਼ੇਰੇ ਪੰਜਾਬ ਨੂੰ ਪੜ੍ਹਨਾ ਤੇ ਇੱਕ ਮਤਲਬ ਆਪਣੇ ਆਪ ਨੂੰ ਜਿੱਤਣ ਵਾਲੀ ਗੱਲ ਕਹਿ ਸਕਦੇ ਹਾਂ। ਸ਼ੇਰੇ ਪੰਜਾਬ ਦੀ ਜੇ ਤੁਸੀਂ ਗੱਲ ਇਤਿਹਾਸ ਦੀ ਕਰੋ ਤੇ ਉਹ ਤੇ ਹਮੇਸ਼ਾ ਹੀ ਆਪਣੇ ਲੋਕਾਂ ਦੀ ਨਾ ਫਿਕਰ ਕਰਦੇ ਸੀ ਔਰ ਜਿੱਥੇ ਜਾਂਦੇ ਸੀ ਨਾ ਹਰ ਧਰਮ ਦਾ ਅਦਬ ਸਤਿਕਾਰ ਕਰਦੇ ਸੀ। ਬਹੁਤ ਸਾਰੇ ਧਾਰਮਿਕ ਸਥਾਨ ਇੱਦਾਂ ਦੇ ਨੇ ਜਿੱਥੇ ਅੱਜ ਸ਼ੇਰੇ ਪੰਜਾਬ ਨੇ ਜ਼ਮੀਨਾਂ, ਸੋਨਾ ਦਾਨ ਕੀਤਾ, ਕਈ ਕੁਛ। ਮਹਾਰਾਣੀ ਜਿੰਦ ਕੌਰ ਨੂੰ ਪੜ੍ਹ ਕੇ ਵੇਖੋ ਕਿਤੇ।
ਪਰ ਕੀ ਲੱਗਦਾ ਨਹੀਂ ਵੀ ਜੇਕਰ ਸੋਨੂੰ ਜੰਡਿਆਲਾ ਜੀ, ਜੇਕਰ ਸਾਡੀਆਂ ਪੁਰਾਣੀਆਂ ਵਿਰਾਸਤਾਂ ਜਿਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਾਂ ਹੋਰ ਬੜੀਆਂ ਇੱਥੇ ਵਿਰਾਸਤਾਂ ਵਾ, ਜੇਕਰ ਅਸੀਂ ਨਾ ਸਾਂਭੀਆਂ ਤੇ ਕੀ ਲੱਗਦਾ ਵੀ ਇਹ ਜਿਹੜੀਆਂ ਵਿਰਾਸਤਾਂ ਸਾਡੇ ਹੱਥੋਂ ਚਲੇ ਜਾਣਗੀਆਂ, ਇਹ ਸਿਰਫ ਕਿਤਾਬਾਂ ਵਿੱਚ ਹੀ ਰਹਿਣਗੀਆਂ ਪੜ੍ਹਨ ਵਾਸਤੇ, ਸਾਹਮਣੇ ਅਸੀਂ ਬੱਚਿਆਂ ਨੂੰ ਦਿਖਾਉਣ ਵਾਸਤੇ ਸਾਡੇ ਕੋਲ ਕੁਛ ਨਹੀਂ ਰਹਿਣਾ ਜੇਕਰ ਅਸੀਂ ਨਾ ਸਾਂਭ ਸੰਭਾਲ ਕੀਤੀ ਤੇ। ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਭਾਜੀ, ਮੈਂ ਤੇ ਵੇਖੋ ਹਰ ਕਿਸੇ ਨੂੰ ਬੇਨਤੀ ਕਰਨਾ ਚਾਹੁੰਦਾ, ਭਰਾਓ ਆਪਣੀਆਂ ਵਿਰਾਸਤਾਂ ਨੂੰ ਸਾਂਭੀਏ, ਜਿੱਥੇ ਜਿੱਥੇ ਜਿਹੜੇ ਜਿਹੜੇ ਸ਼ਹਿਰ 'ਚ ਰਹਿੰਦੇ ਜੇ ਤੇ ਤੁਸੀਂ ਸਾਂਭੋ। ਮੇਰੇ ਤੇ ਜਿੰਨਾ ਚਿਰ ਸਵਾਸ ਚੱਲਦੇ ਆ, ਮੈਂ ਤੇ ਆਪਣੀ ਗੁਰੂ ਨਗਰੀ ਦੇ ਵਿੱਚ ਜਿਹੜਾ ਵਾ ਨਾ ਉਹ ਗੁਰੂ ਰਾਮਦਾਸ ਦਾ ਬੱਚਾ ਬਣ ਕੇ ਸੇਵਾ ਕਰਨੀ। ਕੱਲ੍ਹ ਨੂੰ ਪਰਮਾਤਮਾ ਦੇ ਘਰ ਜਦੋਂ ਜਾਣਾ, ਸਿਰ ਚੁੱਕ ਕੇ ਜਾਣਾ, ਨੀਵਾਂ ਕਰਕੇ ਨਹੀਂ ਜਾਣਾ। ਕਦੀ ਵੀ ਕਿਤੇ ਕੁਝ ਹੁੰਦਾ ਵਾ ਨਾ ਤੇ ਅੱਖਾਂ ਬੰਦ ਕਰਕੇ ਨਾ ਨਿਕਲ ਜਾਇਆ ਕਰੋ। ਭਰਾਓ, ਆਪਣੇ ਸਮਾਜ ਨੂੰ ਚੰਗੀ ਸਿਹਤ ਦਿਓ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਹੈ ਅੱਜ ਜਿਹੜੇ ਕਿ ਸੋਨੂੰ ਜੰਡਿਆਲਾ ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਇਸ ਤਰ੍ਹਾਂ ਦੀਆਂ ਮੁੱਦਿਆਂ ਤੇ, ਖਾਸ ਕਰਕੇ ਧਾਰਮਿਕ ਮੁੱਦਿਆਂ ਤੇ ਹਮੇਸ਼ਾ ਗੱਲਬਾਤ ਕਰਦੇ ਨੇ, ਖਾਸ ਕਰਕੇ ਪੰਜਾਬ ਦੇ ਮੁੱਦਿਆਂ ਤੇ। ਅੱਜ ਸ਼ੇਰੇ ਪੰਜਾਬ ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਦੇ ਕੋਲ ਆਏ ਆ ਕੰਪਨੀ ਬਾਗ ਤੋਂ। ਤੁਸੀਂ ਦੇਖਿਆ ਵੀ ਇਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਕੰਪਨੀ ਬਾਗ ਹੈ, ਬੜਾ ਪੁਰਾਣਾ ਤੇ ਇਤਿਹਾਸਿਕ ਬਾਗ ਆ। ਇੱਥੇ ਅਕਸਰ ਜ਼ਿਆਦਾਤਰ ਸੈਲਾਨੀ ਜਿਹੜੇ ਨੇ, ਟੂਰਿਸਟ ਬਾਹਰੋਂ ਆਉਂਦੇ ਨੇ, ਖਾਸ ਕਰਕੇ ਜਿਹੜੇ ਮੰਤਰੀ ਨੇ ਜਿਹੜੇ ਸਰਕਾਰਾਂ ਦੇ, ਇੱਥੇ ਅਕਸਰ ਪ੍ਰੋਗਰਾਮ ਕਰਾਉਂਦੇ ਆ, ਪਰ ਕਿਸੇ ਦੀ ਅੱਜ ਤੱਕ ਜਿਹੜੀ ਆ ਧਿਆਨ ਨਹੀਂ ਪਿਆ। ਤੁਸੀਂ ਦੇਖ ਸਕਦੇ ਹੋ ਵੀ ਸੋਨੂੰ ਜੰਡਿਆਲਾ ਨੇ ਵੱਖ-ਵੱਖ ਤਰ੍ਹਾਂ ਦੇ ਅੱਜ ਮੁੱਦੇ ਜਿਹੜੇ ਸਾਹਮਣੇ ਲਿਆਂਦੇ ਨੇ, ਇੱਥੇ ਕੀ ਹਾਲਾਤ ਬਣ ਗਏ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ। ਥਾਂ ਥਾਂ ਦੇ ਬੁੱਤ ਦੇ ਜਿਹੜੀਆਂ ਟਾਈਲਾਂ ਜਿਹੜੀਆਂ ਟੁੱਟ ਚੁੱਕੀਆਂ ਨੇ ਤੇ ਥਾਂ ਥਾਂ ਤੇ ਜਿਹੜੇ ਸ਼ਰਾਬੀ ਨੇ ਨਸ਼ਾ ਕਰਕੇ ਇੱਥੇ ਬੋਤਲਾਂ ਸੁੱਟੀ ਜਾਂਦੀਆਂ ਨੇ, ਤੰਬਾਕੂ ਤੇ ਹੋਰ ਹੋਰ ਪਤਾ ਨਹੀਂ ਕੀ ਕੀ ਇੱਥੇ ਜਿਹੜਾ ਸੁੱਟਿਆ ਜਾਂਦਾ ਆ। ਤੇ ਜਿਹੜਾ ਅਸੀਂ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਕਰਾਉਣ ਵਾਸਤੇ ਇੱਥੇ ਲੈ ਕੇ ਆਉਂਦੇ ਨੇ, ਪਰ ਅਸੀਂ ਦੇਖਦੇ ਵੀ ਇਹ ਜਿਹੜਾ ਕੰਪਨੀ ਬਾਗ ਇਤਿਹਾਸਿਕ ਬਾਗ ਆ, ਅੱਜ ਕਿਤੇ ਕਿਤੇ ਆਸ਼ਕੀ ਦਾ ਅੱਡਾ ਬਣ ਚੁੱਕਿਆ ਵਾ। ਥਾਂ ਥਾਂ ਤੇ ਮੁੰਡੇ ਕੁੜੀਆਂ ਜਿਹੜੇ ਨੇ ਬਾਹਾਂ 'ਚ ਬਾਹਾਂ ਪਾ ਕੇ ਇੱਥੇ ਜਿਹੜੇ ਦਿਖਾਈ ਦੇਣਗੇ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਬਾਰੇ ਜਿਹੜਾ ਧਿਆਨ ਦਿੱਤਾ ਜਾਵੇ ਤਾਂ ਜੋ ਕਿ ਸਾਡੇ ਜਿਹੜੀ ਪੁਰਾਣੀ ਇਤਿਹਾਸਿਕ ਆ, ਪੁਰਾਣੇ ਜਿਹੜੇ ਦਿੱਖ ਆ, ਉਹ ਹਮੇਸ਼ਾ ਜਿਹੜੀ ਆ ਦਿਖਾਈ ਦੇ ਸਕੇ ਅਤੇ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।